ਤਾਂ ਦੇਖੋ ਜੀ ਹਾਲਾਤ, ਘੱਗਰ ਦਰਿਆ ਕਹਿ ਸਕਦੇ ਆਪਾਂ ਇਹਨੂੰ, ਜ਼ਿਆਦਾ ਨਾਂ ਇਹਦਾ ਮਸ਼ਹੂਰ ਆ ਨਾਲੀ। ਹਾਂ, ਘੱਗਰ ਨਾਲੀ ਕਹਿ ਸਕਦੇ ਹਾਂ ਜੀ। ਸਰਸਾ ਦੇ ਬਿਲਕੁਲ ਨਜ਼ਦੀਕ 2-4 ਕਿਲੋਮੀਟਰ ਦੀ ਦੂਰੀ ਤੇ ਤੁਹਾਨੂੰ ਦਿਖਾਵਾਂਗੇ। ਸਰਸਾ ਪਿੰਡ ਖੈਰੇਕਾ ਦੇ ਨਜ਼ਦੀਕ ਤਾਂ ਪੂਰਾ ਤੇਜ਼ ਪਾਣੀ ਚੱਲ ਰਿਹਾ। ਜਿਹੜੇ ਸੂਰਜ ਲਾਈਟ ਸੋਲਰ ਖੇਤਾਂ ਦੇ ਵਿੱਚ ਲੱਗੇ ਸੀ, ਡੁੱਬ ਚੁੱਕੇ ਆ, ਮੋਟਰਾਂ ਡੁੱਬ ਚੁੱਕੀਆਂ। ਇੱਧਰ ਦੇਖੋ ਜਨਤਾ ਬਾਹਰ, ਮੈਂ ਦਿਖਾਊਂਗਾ ਜ਼ੂਮ ਕਰਕੇ, ਘਰਾਂ ਦੇ ਵਿੱਚੋਂ ਜਨਤਾ ਬਾਹਰ ਆ ਚੁੱਕੀ ਆ। ਤਾਂ ਜਿੰਨੇ ਵੀ ਚਾਰ ਚੁਫੇਰੇ ਬੰਨ੍ਹ ਆ, ਲੇਬਰਾਂ ਲੱਗੀਆਂ ਹੋਈਆਂ, ਮਨਰੇਗਾ ਲੱਗੀ ਹੋਈ ਆ। ਤਾਂ ਸਰਸੇ ਸ਼ਹਿਰ ਦੇ ਨਾਲ ਲੱਗਦਾ ਜੇ ਬੰਨ੍ਹ ਟੁੱਟਦਾ ਹੈ ਤਾਂ ਸਰਸੇ ਸ਼ਹਿਰ ਨੂੰ ਬਹੁਤ ਵੱਡਾ ਖਤਰਾ ਹੋਊਗਾ। ਇਹ ਆ ਜੀ ਅੱਜ ਦੇ ਹਾਲਾਤ ਨਾਲੀ ਦੇ, ਘੱਗਰ ਦਰਿਆ ਕਹਿ ਸਕਦੇ ਆਪਾਂ। ਤਾਂ ਦੇਖੋ ਹਾਲਾਤ ਬਹੁਤ ਦੂਰ ਦੂਰ ਤੱਕ, ਜਿਵੇਂ ਇੱਧਰ ਜਿੰਨੇ ਖੇਤ ਆ ਸਾਰੇ, ਕਈ ਪਿੰਡਾਂ ਦੇ ਖੇਤ ਡੁੱਬ ਚੁੱਕੇ ਆ। ਇਹ ਹਾਲਾਤ ਆ ਜੀ ਸਰਸਾ ਨਦੀ ਦੇ। ਤਾਂ ਨਦੀ ਕਹਿ ਸਕਦੇ ਆ, ਨਾਲੀ ਵੀ ਕਹਿ ਸਕਦੇ ਆ, ਘੱਗਰ ਨਦੀ ਵੀ ਕਹਿ ਸਕਦੇ ਆ, ਕਿਉਂਕਿ ਇਹਦੇ ਨਾਮ ਬਹੁਤ ਜ਼ਿਆਦੇ ਆ, ਬਿਲਕੁਲ ਸਰਸੇ ਦੇ ਨਜ਼ਦੀਕ ਆ। ਤਾਂ ਅੱਜ ਦਾ ਪਾਣੀ ਬਾਈ ਜੀ ਵੱਧ ਚੁੱਕਿਆ ਹੈ?
ਹਾਂ, ਵੱਧ ਚੁੱਕਿਆ ਜੀ।
ਅੱਛਾ, ਤਾਂ ਅੱਜ ਪਾਣੀ ਵਧਿਆ ਹੋਇਆ ਜੀ ਬਹੁਤ ਜ਼ਿਆਦਾ। ਤਾਂ ਪੂਰੀ ਸਪੀਡ ਦੇ ਨਾਲ ਚੱਲ ਰਹੀ ਹੈ ਨਾਲੀ, ਦੇਖ ਸਕਦੇ ਹੋ ਤੁਸੀਂ।
ਕੱਲ੍ਹ ਤੋਂ ਜ਼ਿਆਦਾ ਵਧਿਆ ਪਾਣੀ।
ਤਾਂ ਕਿੱਦਣ ਦਾ ਵਧਿਆ ਜੀ?
ਕੱਲ੍ਹ ਤੋਂ ਜ਼ਿਆਦਾ ਵਧਿਆ, ਰਾਤ ਦਾ ਪਾਣੀ ਵਧਿਆ।
ਅੱਛਾ, ਰਾਤ ਦਾ ਪਾਣੀ ਵੱਧ ਚੁੱਕਿਆ ਹੈ।
ਹਾਂ, ਵੱਧ ਚੁੱਕਿਆ ਹੈ।
ਠੀਕ ਆ। ਕੱਲ੍ਹ ਕਿੰਨਾ ਕੁ ਸੀ?
ਕੱਲ੍ਹ ਇਹ ਨਾਲੀ ਵਿੱਚ ਸੀਗਾ, ਇਹ ਪਾਣੀ ਨਹੀਂ ਸੀਗਾ ਉੱਧਰਲਾ।
ਅੱਛਾ, ਉੱਧਰਲਾ ਜਿਹੜਾ ਖੇਤਾਂ ਵਾਲਾ ਉਹ ਨਹੀਂ ਸੀ?
ਨਹੀਂ ਸੀਗਾ ਰਾਤ ਨੂੰ।
ਅੱਛਾ, ਉਹ ਨਹੀਂ ਸੀਗਾ, ਹੈਂ?
ਹਾਂ, ਇਹ ਕੱਲ੍ਹ ਤੱਕ ਇੱਥੇ ਨਾਲੀ ਸੀ।
ਇਹ ਰਾਤ ਦਾ ਵਧਿਆ?
ਰਾਤ ਦਾ ਵਧਿਆ ਜੀ, ਰਾਤ ਦਾ।
ਠੀਕ ਆ। ਹਾਲਾਤ ਦੇਖੋ ਜੀ, ਦੂਰ ਦੂਰ ਤੱਕ ਜਿਹੜੇ ਨਾਲ ਲੱਗਦੇ ਖੇਤ ਸੀ ਸਾਰੇ ਡੁੱਬ ਚੁੱਕੇ ਆ। ਉਧਰ ਸਾਹਮਣੇ ਜ਼ੂਮ ਕਰਕੇ ਦਿਖਾਊਂਗਾ, ਜਿਹੜੇ ਖੇਤਾਂ ਦੇ ਨਜ਼ਦੀਕ ਆ, ਟਰੈਕਟਰਾਂ ਨਾਲ ਆਪਣਾ ਬੰਨ੍ਹ ਲਾ ਰਹੇ ਆ। ਤਾਂ ਉਧਰ ਵੀ JCB ਪ੍ਰਸ਼ਾਸਨ ਨੇ ਰੋਕੀ ਹੋਈ ਆ। ਸਾਹਮਣੇ ਨਜ਼ਦੀਕ ਪਿੰਡ ਵੱਸਦੇ ਆ ਜਿਹੜੇ, ਕਿਹੜਾ ਪਿੰਡ ਆ ਇਹ?
ਖੈਰੇਕਾ।
ਹਾਂ, ਖੈਰੇਕਾ ਪਿੰਡ। ਤਾਂ ਇਹ ਵੀ ਖਤਰੇ ਦੇ ਹੈ। ਵਾਹਿਗੁਰੂ ਭਲੀ ਕਰੇ, ਪਾਣੀ ਉਤਰ ਜੇ। ਇਹ ਆ ਜੀ ਹਾਲਾਤ ਨਾਲੀ ਦੇ।